ਅਸੀਂ ਸੁੱਤਾ ਪਿਆ ਸੀ ਆਰਾਮ ਨਾਲ, ਪਤਾ ਨਹੀਂ ਕੀ ਹੋ ਗਿਆ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸੱਪ?
ਤੇ ਮੈਨੂੰ ਦੇਖ ਲਈ ਜੀ, ਇੱਕ ਦਿਨ ਪਹਿਲਾਂ ਦੂਜੇ ਮੁੰਡੇ ਦੀ ਦੁਕਾਨ ਨਾਲ ਉਹਦੇ ਨਾਲ ਪਿਆ ਰਿਹਾ ਸਾਰੀ ਰਾਤ ਸੱਪ, ਤੇ ਉਹ ਉੱਠ ਕੇ ਆਪਦੇ ਡੈਡੀ ਨਾਲ ਪੈ ਗਿਆ। ਕਹਿੰਦਾ ਡੈਡੀ ਮੇਰੇ ਨਾਲ ਤਾਂ ਸੱਪ ਲੱਗਦਾ ਪਿਆ ਵਾ। ਉਹ ਕਹਿੰਦਾ ਕੋਈ ਨਾ ਪੁੱਤ, ਤੂੰ ਕਹਿੰਦਾ ਇੱਧਰ ਪੈ ਜਾ। ਜਦੋਂ ਉੱਧਰ ਪਿਆ, ਉਹ ਉਹਨਾਂ ਦੇ ਦੂਜੇ ਅੱਡੇ 'ਚ ਜਾ ਵੜਿਆ। ਉਹ ਮੁੰਡਾ ਲਵੇ ਮੁਸਲਮਾਨ ਦਾ ਅੱਡਾ ਲੱਗਿਆ ਸੀ। ਉਹ ਕਹਿੰਦੇ ਵੀ ਆਪਾਂ ਨੂੰ ਸਾਰੇ ਹੱਥ ਪਾਊਗਾ, ਉਹਨੇ ਡਾਂਗ ਨਾਲ ਮਾਰਤਾ ਉਹ ਸੱਪ। ਉਹ ਸਾਨੂੰ ਨੀ ਪਤਾ ਸੀ ਵੀ ਉਹਨਾਂ ਨੇ ਮਾਰਿਆ ਤੇ ਕੀ ਕਰਿਆ। ਸਾਨੂੰ ਤਾਂ ਉਹਨਾਂ ਨੇ ਦੂਜੇ ਦਿਨ ਦੱਸਿਆ ਜਦੋਂ ਸੱਪ ਨੂੰ ਸਾਡੇ ਕੰਨੀ ਆਹ ਕੰਮ ਹੋਏ, ਕਹਿੰਦਾ ਅਸੀਂ ਸੱਪ ਮਾਰਤਾ ਸੀ। ਫਿਰ ਉਹ ਉਸੇ ਟਾਈਮ ਅੱਡਾ ਵਧਾ ਕੇ ਵਗ ਗਿਆ ਸੀ, ਭੱਜ ਗਿਆ ਸੀ। ਸਾਨੂੰ ਕੁਝ ਨਹੀਂ ਪਤਾ ਸੀ ਵੀ ਸੱਪ ਇਹਨਾਂ ਨੇ ਮਾਰਿਆ ਤੇ ਕੀ ਕਰਿਆ ਗਾ। ਸਾਨੂੰ ਨੀ ਪਤਾ। ਇਹਦਾ ਵੀਰੂ ਇਹਦੇ ਵਿੱਚੋਂ ਸਾਰੀ ਦਿਖਾ ਦੇ ਉਹਨਾਂ ਨੂੰ।
ਤੇ ਅਹ, ਜਦੋਂ ਤੁਸੀਂ ਫਿਰ ਅਹ, ਇਲਾਜ ਦੇ ਵਾਸਤੇ ਆਪਣੀ ਕੋਸ਼ਿਸ਼ ਸ਼ੁਰੂ ਕੀਤੀ, ਇਲਾਜ ਸਹੀ ਮਿਲ ਗਿਆ ਸੀਗਾ ਜੀ?
ਇਲਾਜ ਤਾਂ ਹੋ ਗਿਆ ਸੀ, ਜਮਾ ਹੋ ਗਿਆ ਸੀ। ਮਤਲਬ ਕਿ ਕਿਸੇ ਨੇ ਆ ਕੇ ਸੱਪਣੀ ਮਾਰਤੀ ਉੱਥੇ। ਪਰ ਮੈਨੂੰ ਮੈਂ ਵੀ ਉੱਥੇ ਸੀ, ਪਰ ਮੈਨੂੰ ਆਏ ਨੀ ਕਿਸੇ ਨੇ ਦੱਸਿਆ ਵੀ ਸੱਪਣੀ ਮਾਰੀ ਨਾ ਵੀ ਤੇਰੇ ਘਰੇ ਨੂੰ ਕੁਛ ਹੋ ਜੂ। ਮੈਨੂੰ ਕਿਸੇ ਨੇ ਨੀ ਦੱਸਿਆ, ਮੈਂ ਜਮੀ ਨਹੀਂ ਮਾਰਨ ਸੀ ਉੱਥੇ ਜੋ ਪਰ ਉਹ ਅੱਡੇ ਚੋਂ ਨਿਕਲ ਕੇ ਨਹੀਂ ਗਈ, ਸਮਾਨ ਦੇ ਵਿੱਚ ਹੀ ਘੁੰਮੀ ਗਈ ਸੱਪਣੀ, ਜਮਾ ਨਹੀਂ ਗਈ, ਉੱਥੇ ਹੀ ਫਿਰਦੀ ਰਹੀ।
ਤੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਸੱਪਣੀ ਦੇ ਡੰਗ ਮਾਰਿਆ ਸੀ, ਉਹ ਸੱਪਣੀ ਜਿਹੜੀ ਹੈ ਮਾਰਤੀ ਲੋਕਾਂ ਨੇ, ਤੇ ਤਾਂ ਕਰਕੇ ਤੁਸੀਂ ਸਮਝਦੇ ਹੋ ਵੀ ਹਸਬੰਡ ਦੀ ਡੈਥ ਹੋਈ।
ਹਾਂ, ਤੇ ਇਹਨਾਂ ਨੇ ਇਹੀ ਕਹਿੰਦੇ ਨੇ ਜੀ ਕਿ ਉਹ ਮਾਰਨੀ ਸੀ, ਬਤਾ ਇਹ ਗੱਲ ਹੋ ਗਈ। ਮੈਂ ਤਾਂ ਲਵੇ ਵੀ ਨਹੀਂ ਹੈਗੀ ਸੀ, ਮੈਨੂੰ ਤਾਂ ਲੈ ਕੇ ਨਹੀਂ ਆਏ ਹੈਗੇ। ਕਹਿੰਦੇ ਕੋਈ ਨਾ ਭੈਣੇ, ਕਮੈਂਟ ਕਹਿੰਦੇ ਠੀਕ ਕਰਕੇ ਲਿਆਵਾਂਗੇ, ਤੂੰ ਇੱਥੇ ਹੀ ਰਹਿ। ਦੋ ਅੱਡੇ ਲੱਗੇ ਹੋਏ ਕਿਵੇਂ ਸਮਾਨ ਤੇ ਸਮਾਨ ਸਾਰਾ ਉੱਥੇ ਹੀ ਪਿਆ ਸੀ। ਕਹਿੰਦਾ ਅਸੀਂ ਠੀਕ ਕਰ ਲਿਆਵਾਂਗੇ। ਤੇ ਮੈਨੂੰ ਬਾਬਾ ਕਹਿੰਦਾ ਵੀ ਤੁਸੀਂ ਮੈਨੂੰ ਉਰੇ ਲੈ ਕੇ ਨਾ ਆਇਓ ਜੇ ਠੀਕ ਹੋ ਗਿਆ, ਵੀ ਜੇ ਦੁਬਾਰਾ ਉਰੇ ਆ ਗਿਆ ਤਾਂ ਉਹਨੂੰ ਜ਼ਹਿਰ ਚੜ ਜੂ, ਵੀ ਨੁਕਸਾਨ ਹੋ ਜੂ। ਮੈਂ ਕਿਹਾ ਬਾਬਾ ਮੈਂ ਜਮੀ ਉਰੇ ਲੈ ਕੇ ਨਹੀਂ, ਮੈਂ ਆਪੇ ਔਖੀ ਸੌਖੀ ਸਾਰ ਲੂੰਗੀ, ਮੈਂ ਉਰੇ ਲੈ ਕੇ ਨਹੀਂ ਆਉਂਦੀ। ਪਰ ਮੈਨੂੰ ਆਏ ਨਹੀਂ ਪਤਾ ਸੀ ਵੀ ਉਹ ਮੈਨੂੰ ਫੇਰ ਵੀ ਛੱਡ ਕੇ ਜਾਊਗੀ। ਫਿਰ ਮੈਂ ਨਾਲ ਹੀ ਲੱਗ ਜਾਂਦੀ। ਮੈਨੂੰ ਆਏ ਨਹੀਂ ਪਤਾ ਸੀ ਮੇਰੇ ਨਾਲ ਤਾਂ ਕੋਈ ਗੱਲ ਬੜਾ ਹੋਈ ਜਾਂਦੇ ਨਾ।
ਕਿੰਨੀ ਏਜ ਕਿੰਨੀ ਸੀ ਤੁਹਾਡੇ ਹਸਬੰਡ ਦੀ?
ਪੈਂਤੀ ਸਾਲ ਦੀ।
ਪੈਂਤੀ ਸਾਲ, ਛੋਟੀ ਜਿਹੀ ਏਜ ਸੀਗੀ ਹੈ ਜੀ।
ਹਾਂਜੀ ਭੈਣ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਦੁੱਖ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਸਾਨੂੰ ਜਾਣਕਾਰੀ ਮਿਲੀ ਹੈ ਵੀ ਤੁਹਾਡੇ ਹਸਬੈਂਡ ਦੀ ਜਿਹੜੀ ਡੈਥ ਹੋਈ ਹੈ, ਕੁਝ ਦਿਨ ਪਹਿਲਾਂ ਹੀ ਹੋਈ ਹੈ। ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ, ਕਿਵੇਂ ਹੋਈ ਸੀ ਡੈਥ ਤੁਹਾਡੇ ਹਸਬੈਂਡ ਦੀ?
ਸਮੂਰਾ ਗਏ ਤੇ ਮੇਲੇ ਤੇ, ਸਮੂਰਾ ਮੇਲੇ ਤੇ ਸੁੱਤੇ ਪਏ ਤੇ ਰਾਤ ਦੇ ਢਾਈ ਵਜੇ ਹੋਏ ਸੀਗੇ। ਮੰਜੇ ਤੇ ਉਂਗਲੀ ਤੇ ਇੱਥੇ ਡੰਗ ਮਾਰਿਆ। ਮੈਨੂੰ ਕਹਿੰਦਾ ਮੇਰੇ ਕੁਛ ਲੜ ਗਿਆ। ਮੈਂ ਕਿਹਾ ਚੱਲ ਮੱਛਰ ਮੁੱਛਰ ਨੇ ਦੰਦੀ ਵੱਢੀ ਹੋਊਗੀ। ਕਹਿੰਦਾ ਨਾ, ਮੇਰੇ ਚੀਜ਼ ਪੈਣ ਲੱਗ ਗਈ। ਤੇ ਜਦ ਮੈਂ ਦੇਖਿਆ ਲਾਈਟ ਲੂਟ ਲਾ ਕੇ, ਮੈਂ ਮੀਂਹ ਪਿਆ ਹੋਇਆ ਸੀ, ਬੋਰਡ ਪਿਆ ਸੀ ਪਾਣੀ 'ਚ, ਮੇਰੇ ਕਰੰਟ ਵੀ ਲੱਗਿਆ ਉਦੋਂ ਜ਼ੋਰ ਨਾਲ। ਤੇ ਫਿਰ ਵੀ ਮੈਂ ਜ਼ੋਰ ਦੀ ਕਰੰਟ ਦੀ ਪਰਵਾਹ ਨਹੀਂ ਕਰੀ। ਮੈਂ ਲਾਈਟ ਲਾ ਕੇ ਫਿਰ ਵੀ ਮੈਨੂੰ ਕੁਛ ਨਹੀਂ ਦਿਖਿਆ। ਜਦੋਂ ਮੈਂ ਥੱਲੇ ਦੇਖਿਆ, ਮੰਜੇ ਥੱਲੇ ਲਾਈਟ ਲਾ ਕੇ ਮੋਬਾਈਲ ਦੀ, ਸੱਪਣੀ ਫਿਰਦੀ ਸੀ ਥੱਲੇ। ਅਸੀਂ ਫਿਰ ਉਸੇ ਟਾਈਮ ਮੈਂ ਉਹਦੀ ਉਂਗਲੀ ਵੀ ਬੰਨਤੀ ਤੇ ਇੱਥੋਂ ਉਂਗਲੀ ਬੰਨ ਕੇ ਉਸੇ ਟਾਈਮ ਮੈਂ ਮੰਦਰ ਚ ਲੈ ਗਈ। ਚੱਲ ਮੈਂ ਉੱਥੇ ਕੋਈ ਪ੍ਰਬੰਧ ਹੋਊਗਾ। ਉੱਥੇ ਕੋਈ ਪ੍ਰਬੰਧ ਨਹੀਂ ਸੀਗਾ। ਫਿਰ ਅਸੀਂ ਉਹਨਾਂ ਨੇ ਬਾਬਿਆਂ ਨੇ ਗੱਡੀ ਕੱਢੀ, ਮਰੁੱਖੀ ਲੈ ਗਏ। ਮਰੁੱਖਿਆਂ ਨੇ ਉਹਨਾਂ ਨੇ ਜ਼ਹਿਰ ਜ਼ੂਰ ਕੱਢਤੀ ਸੀ, ਉਲਟੀਆਂ ਲਾ ਕੇ, ਦਵਾਈ ਦਵੂਈ ਦੇ ਕੇ।
ਦਵਾਈ ਦੇ ਕੇ ਫਿਰ ਉਹਨਾਂ ਨੇ ਜਦੋਂ ਘਰੇ ਕਹਿੰਦੇ ਵੀ ਇਹਨੂੰ ਦਵਾਈ ਦਾਖਲ ਕਰ ਲਓ, ਉਹਨਾਂ ਨੇ ਆਪ ਦਾਖਲ ਨਹੀਂ ਕਰਿਆ, ਪਰ ਇਹਨਾਂ ਨੂੰ ਕਹਿ ਕੇ ਵੀ ਤੁਸੀਂ ਦਵਾਈ ਦਵਾ ਦਿਓ, ਪਰ ਇਹਨਾਂ ਨੂੰ ਉਹ ਐ ਨਹੀਂ ਕਹਿ ਕੇ ਵੀ ਇਹਨੂੰ ਦਾਖਲ ਕਰ ਲਿਓ। ਚੱਲ ਇਹ ਡਾਕਟਰ ਦੇ ਲੈ ਗਏ ਵੀ ਚੱਲ ਮਾੜੀ ਮੋਟੀ ਘਬਰਾਹਟ ਹੁੰਦੀ ਆ, ਪਤਾ ਜਮਾ ਠੀਕ ਸੀਗਾ। ਬਸ ਡਾਕਟਰ ਨੇ ਜਾਣ ਸਾਰਾ ਪਤਾ ਨਹੀਂ ਕੀ ਹੋ ਗਿਆ, ਉਹਦੀ ਡਾਕਟਰ
ਤੁਹਾਡਾ ਤਾਂ ਬੜਾ ਵੱਡਾ ਨੁਕਸਾਨ ਹੋ ਗਿਆ ਜੀ।
ਬਹੁਤ ਬਹੁਤ ਭਾਰੀ ਹੋ ਗਿਆ, ਬਹੁਤ ਭਾਰੀ
ਹਾਂਜੀ, ਤੁਸੀਂ ਤਾਂ ਨਫੇ ਵਾਸਤੇ ਆਏ ਸੀ ਕਿ ਵੀ ਚੱਲ ਚਾਰ ਪੈਸੇ ਜੁੜਨਗੇ, ਤੇ ਇਹਦਾ ਨੁਕਸਾਨ ਏਡਾ ਵੱਡਾ ਹੋ ਗਿਆ ਜਿਹੜਾ ਪੂਰਾ ਹੀ ਨਹੀਂ ਹੋ ਸਕਦਾ ਜੀ।
ਮੇਰੇ ਲਈ ਤਾਂ ਹਫ਼ਤਾ ਸੀ ਜੀ, ਸਾਨੂੰ ਇਹ ਨਹੀਂ ਦੱਸਿਆ ਵੀ ਦਾਖਲ ਕਰ ਲਓ। ਅਸੀਂ ਡਾਕਟਰ ਦੂਏ ਨੇ ਫਿਰੀ ਗਏ, ਬਸ ਉੱਥੇ ਸਾਡੇ ਹੱਥਾਂ 'ਚ ਹੀ ਰਹਿ ਗਿਆ।
ਓਨੇ ਚਿਰ ਨੂੰ ਜਿਹੜੀ ਜ਼ਹਿਰ ਉਸ ਸਾਰੇ ਫੈਲ ਗਿਆ ਹੋਊਗਾ ਜੀ।
ਸਾਰੀ ਫਿਰ ਠੀਕ ਹੈ ਜਮਾਈ ਤੇ ਮੇਰਾ ਮੇਰਾ ਜਮਾਈ
ਤੁਹਾਡੇ ਕੀ ਲੱਗਦੇ ਸੀ ਜੀ? ਅੱਛਾ, ਤੁਹਾਡਾ ਜਵਾਈ ਸੀ। ਅੱਛਾ ਅੱਛਾ ਜੀ, ਇਹ ਤਾਂ ਬੜਾ ਜ਼ਿਆਦਾ ਦੁੱਖ ਸਾਨੂੰ ਸੁਣ ਕੇ ਬੜਾ ਦੁੱਖ ਹੋ ਰਿਹਾ ਜੀ।
ਬਹੁਤ ਭਾਰੀ ਹੋਇਆ। ਹੁਣ ਬਹੁਤ ਮੇਰੇ ਨੂੰ ਪਛਤਾਵਾ ਕਿਉਂਕਿ ਮੈਂ ਦਾਖਲ ਕਰ ਲਿਆ ਵੀ ਸਾਨੂੰ ਬਚ ਜਾਂਦਾ, ਕੀ ਕਰੀਏ।
ਤੁਹਾਡਾ ਲੋਕਾਂ ਨੇ ਸਾਥ ਦਿੱਤਾ ਉੱਥੇ ਜਿਹੜੇ ਲੋਕ ਸੀਗੇ?
ਹਾਂ, ਸਾਰੇ ਨਾਲ ਲੱਗ ਗਏ ਸੀ, ਸਾਰੇ ਬਾਬੇ ਦੇ ਨਾਲ ਤਾਂ, ਸਾਰੇ ਬਾਬੇ ਦੇ ਨਾਲ ਤਾਂ ਉਸ ਟਾਈਮ ਸਾਰੇ ਭੱਜ ਲਏ ਤੇ ਨਾਲ ਜਿਹੜੇ ਸਾਰੇ ਨਾਲ ਗਏ ਤੇ ਸਾਡੇ ਹਾਂ ਕਮੇਟੀ ਵਾਲੇ ਸਾਰੇ ਮਦਦ ਬਹੁਤ ਕਰੀ ਕਮੇਟੀ ਵਾਲਿਆਂ ਨੇ ਸਾਡੀ।
ਹਾਂਜੀ, ਭੱਜ ਗਏ ਸੀ? ਅੱਛਾ, ਨਾਲ ਗਏ ਸੀ ਲੈ ਕੇ। ਅੱਛਾ ਜੀ,
ਤੇ ਉਹ ਜਦੋਂ ਮੈਂ ਡੈਥ ਹੋ ਗਈ ਫੇਰ ਵੀ ਬਹੁਤ ਮਦਦ ਕਰਕੇ ਗਏ ਨੇ, ਘਰੇ ਵੀ ਬਹੁਤ ਮਦਦ ਕਰੀ ਉਹਨਾਂ ਨੇ, ਭੋਗ ਤੇ ਵੀ ਬਹੁਤ ਮਦਦ ਕਰਕੇ ਗਏ ਨੇ। ਕੁਛ ਨਹੀਂ ਕਰ ਸਕਦੇ।
ਥੋੜਾ ਦੱਸੋਗੇ ਕਿਵੇਂ ਮਦਦ ਕੀਤੀ ਹੈ? ਥੋੜਾ ਡਿਟੇਲ ਚ ਦੱਸੋਗੇ?
ਮਦਦ ਕੀ ਵੀ ਘਿਓ ਦਾ ਟੀਨਾ, ਖੰਡ ਦੀ ਬੋਰੀ, ਬਸ ਜਿਹੜੇ ਨੌ ਕਿਰਾਇਆ ਦਿੱਤਾ ਤੇ ਉਹਨਾਂ ਨੂੰ ਦਸ ਹਜ਼ਾਰ ਉਹ ਗਿਆਰਾਂ ਹਜ਼ਾਰ ਦੇ ਗਏ ਸੀਗੇ। ਐਵੇਂ ਵੀ ਖਾਣ ਪੀਣ ਦਾ ਸਮਾਨ ਸਾਰਾ ਦੇ ਕੇ ਗਏ ਨੇ, ਮੂੰਗੀ ਦੀ ਦਾਲ ਅੱਧਾ ਅੱਧਾ ਗੱਟਾ, ਤੇ ਭੋਗ ਤੇ ਵੀ ਦੋ ਗੱਟੇ ਆਟੇ ਦੇ, ਟੀਨ ਘਿਓ ਦਾ, ਖੰਡ ਦੀ ਬੋਰੀ। ਉਹਨਾਂ ਨੂੰ ਵੀ ਦੁੱਖ ਹੋਇਆ ਵੀ ਇਹ ਕੀ ਹੋ ਗਿਆ ਸਾਡੇ, ਉਹਨਾਂ ਨੂੰ ਵੀ ਦੁੱਖ।
ਹਾਂ ਬਿਲਕੁਲ ਜੀ, ਬਿਲਕੁਲ, ਬੜਾ ਜ਼ਿਆਦਾ ਸਾਨੂੰ ਆਪ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋ
ਮੈਂ ਤਾਂ ਮੇਲਾ ਕਦੇ ਲਾਇਆ ਨੀ, ਪਹਿਲੀ ਵਾਰ ਮੇਲਾ ਲਾ ਰਹੀ ਹੈਗੀ। ਉਹ ਆਪੇ ਹੀ ਕਰ ਦਿੱਤੇ ਸਾਰਾ ਕੰਮ। ਮੈਨੂੰ ਹੁਣ ਇੰਨਾ ਬਹੁਤ ਔਖੀ ਆ, ਮੈਂ ਬਹੁਤ ਜ਼ਿਆਦਾ ਔਖੀ ਆ।
ਬਹੁਤ। ਤੁਸੀਂ ਤਾਂ ਹੁਣ ਪਤਾ ਨਹੀਂ ਮੇਲਾ ਇੱਥੇ ਕਿਹੜੇ ਮਨ ਨਾਲ ਲਾ ਰਹੇ ਹੋ ਇਹ ਤਾਂ ਅਸੀਂ ਤਾਂ ਮਹਿਸੂਸ ਵੀ ਨਹੀਂ ਕਰ ਸਕਦੇ।
ਦੋ ਲੱਖ ਦਾ ਸਮਾਨ ਘਰੇ ਛੱਡ ਕੇ ਗਿਆ ਸੀਗਾ, ਦੋ ਲੱਖ ਦਾ ਘਰੇ ਸਮਾਨ ਸੁੱਟ ਕੇ ਗਿਆ ਸੀ।
ਹਾਂਜੀ,
ਹੁਣ ਜਿਹੜਾ ਮੈਨੂੰ ਘਰੇ ਬੈਠਣਾ ਵੀ ਉਹ ਅਹਿਸਾਸ ਕਰਨ ਲਈ ਮੈਨੂੰ ਇੱਥੇ ਬੈਠਣਾ ਪੈ ਰਿਹਾ।
ਆਓ ਰੋਜੀ ਰੋਟੀ ਨਹੀਂ ਕਮਾਉਣਗੇ ਤਾਂ ਵੀ ਔਖਾ ਹੈ ਜੀ, ਜ਼ਿੰਮੇਵਾਰੀ ਵੀ ਸਾਰੀ ਹੁਣ ਤੁਹਾਡੇ ਤੇ ਆ ਗਈ ਹੈ ਜੀ।
ਨਿੱਕੇ ਨਿੱਕੇ ਬੱਚੇ ਨੇ, ਇੱਕ ਬੱਚਾ ਛੇ ਸਾਲ ਦਾ, ਇੱਕ ਕੁੜੀ ਆ ਨੌ ਸਾਲ ਦੀ ਆ, ਇੱਕ ਗਿਆਰਵਾਂ ਗਿਆਰ੍ਹਵੇਂ ਸਾਲ ਚ ਲੱਗ ਰਹੀ ਆ, ਇੱਕ ਮੁੰਡਾ ਦੂਜੀ ਚ ਪੜ੍ਹਦਾ, ਕੁੜੀ ਤੀਜੀ ਚ ਪੜ੍ਹਦੀ ਆ, ਇੱਕ ਛੇਵੀਂ ਚ ਪੜ੍ਹਦੀ ਆ। ਮੈਨੂੰ ਉਹਨਾਂ ਨੂੰ ਕੁਛ ਨਹੀਂ ਪਤਾ ਵੀ ਸਾਡੇ ਡੈਡੀ ਨਾਲ ਕੀ ਹੋਇਆ, ਕੁਛ ਨੀ ਪਤਾ।
ਇਹ ਘਟਨਾ ਵਾਪਰੀ ਕਿਹੜੀ ਜਗ੍ਹਾ ਸੀ ਜੀ?
ਸਮੂਰਾ
ਮਾੜਾ ਉਹਦੇ ਬਾਰੇ ਦੱਸਿਓ ਡਿਟੇਲ ਚ, ਕਿਹੜੀ ਜਗ੍ਹਾ ਵਾਪਰੀ ਸੀ, ਕਦੋਂ ਵਾਪਰੀ ਸੀ?
ਡਿੜਬੇ ਦੇ ਲਵੇ ਸਮੂਰਾ ਦਾ ਪਿੰਡ ਆ, ਮਾਮੀ ਦਾ ਮੇਲਾ ਭਰਦਾ ਵਾ।
ਅੱਛਾ ਜੀ,
ਰਾਤ ਦੇ ਢਾਈ ਵਜੇ ਹੋਏ ਸੀਗੇ।
ਰਾਤ ਨੂੰ ਢਾਈ ਵਜੇ ਜਾਣੀ ਅਹ, ਕੰਮ ਕੁਮ
ਢਾਈ। ਸੱਪ ਕਿਸੇ ਨੇ ਹੋਰ ਮਾਰਤਾ ਸੀਗੀ।
ਅੱਛਾ।
ਬਸ ਉਹ ਸੱਪਣੀ ਭਾਲਦੀ ਫਿਰਦੀ ਸੀਗੀ।
ਅੱਛਾ ਜੀ।
ਇਹਦੇ ਰੌਲੇ ਲਾਉਣ ਵੀ ਨਹੀਂ ਹੈਗੇ ਤੇ ਨਾਮ ਚ ਦੱਬਣ ਚ ਜਮਾ ਇਹਦਾ ਪਤਾ ਵੀ ਨਹੀਂ ਹੈਗਾ ਸੀ। ਬਸ ਸੁੱਤਾ ਪਿਆ ਸੀ ਆਰਾਮ ਨਾਲ, ਪਤਾ ਨਹੀਂ ਕੀ ਹੋ ਗਿਆ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸੱਪ?
ਤੇ ਮੈਨੂੰ ਦੇਖ ਲਈ ਜੀ, ਇੱਕ ਦਿਨ ਪਹਿਲਾਂ ਦੂਜੇ ਮੁੰਡੇ ਦੀ ਦੁਕਾਨ ਨਾਲ ਉਹਦੇ ਨਾਲ ਪਿਆ ਰਿਹਾ ਸਾਰੀ ਰਾਤ ਸੱਪ, ਤੇ ਉਹ ਉੱਠ ਕੇ ਆਪਦੇ ਡੈਡੀ ਨਾਲ ਪੈ ਗਿਆ। ਕਹਿੰਦਾ ਡੈਡੀ, ਮੇਰੇ ਨਾਲ ਤਾਂ ਸੱਪ ਲੱਗਦਾ ਪਿਆ ਵਾ। ਉਹ ਕਹਿੰਦਾ ਕੋਈ ਨਾ ਪੁੱਤ, ਤੂੰ ਕਹਿੰਦਾ ਇੱਧਰ ਪੈ ਜਾ। ਜਦੋਂ ਉੱਧਰ ਪਿਆ, ਉਹ ਉਹਨਾਂ ਦੇ ਦੂਜੇ ਅੱਡੇ 'ਚ ਜਾ ਵੜਿਆ। ਉਹ ਮੁੰਡਾ ਲਵੇ ਮੁਸਲਮਾਨ ਦਾ ਅੱਡਾ ਲੱਗਿਆ ਸੀ। ਉਹ ਕਹਿੰਦੇ ਵੀ ਆਪਾਂ ਨੂੰ ਸਾਰੇ ਹੱਥ ਪਾਊਗਾ, ਉਹਨੇ ਡਾਂਗ ਨਾਲ ਮਾਰਤਾ ਉਹ ਰਾਤ ਨੂੰ। ਉਹ ਸਾਨੂੰ ਨੀ ਪਤਾ ਸੀ ਵੀ ਉਹਨਾਂ ਨੇ ਮਾਰਿਆ ਤੇ ਕੀ ਕਰਿਆ। ਸਾਨੂੰ ਤਾਂ ਉਹਨਾਂ ਨੇ ਦੂਜੇ ਦਿਨ ਦੱਸਿਆ ਜਦੋਂ ਸੱਪ ਨੇ ਸਾਡੇ ਕਨੀ ਆਹ ਕੰਮ ਹੋਏ, ਕਹਿੰਦਾ ਅਸੀਂ ਸੱਪ ਮਾਰਤਾ ਸੀ। ਫਿਰ ਉਹ ਉਸੇ ਟਾਈਮ ਅੱਡਾ ਵਧਾ ਕੇ ਭੱਜ ਗਿਆ ਸੀ, ਭੱਜ ਗਿਆ ਸੀ। ਸਾਨੂੰ ਕੁਝ ਨਹੀਂ ਪਤਾ ਸੀ ਵੀ ਸੱਪ ਇਹਨਾਂ ਨੇ ਮਾਰਿਆ ਤੇ ਕੀ ਕਰਿਆ ਗਾ। ਇਹਦਾ ਵੀਰੂ ਇਹਦੇ ਵਿੱਚੋਂ ਸਾਰੀ ਦਿਖਾ ਦੇ ਉਹਨਾਂ ਨੂੰ।
ਤੇ ਅਹ, ਜਦੋਂ ਤੁਸੀਂ ਫਿਰ ਅਹ, ਇਲਾਜ ਦੇ ਵਾਸਤੇ ਆਪਣੀ ਕੋਸ਼ਿਸ਼ ਸ਼ੁਰੂ ਕੀਤੀ, ਇਲਾਜ ਸਹੀ ਮਿਲ ਗਿਆ ਸੀਗਾ ਜੀ?
ਇਲਾਜ ਤਾਂ ਹੋ ਗਿਆ ਸੀ, ਜਮਾ ਹੋ ਗਿਆ ਸੀ। ਮਤਲਬ ਕਿ ਕਿਸੇ ਨੇ ਆ ਕੇ ਸੱਪਣੀ ਮਾਰਤੀ ਉੱਥੇ। ਪਰ ਮੈਨੂੰ ਮੈਂ ਵੀ ਉੱਥੇ ਸੀ, ਪਰ ਮੈਨੂੰ ਐ ਨੀ ਕਿਸੇ ਨੇ ਦੱਸਿਆ ਵੀ ਸੱਪਣੀ ਮਾਰੀ ਨਾ, ਵੀ ਤੇਰੇ ਘਰੇ ਉਹਨੂੰ ਕੁਛ ਹੋ ਜੂ। ਮੈਨੂੰ ਕਿਸੇ ਨੇ ਨੀ ਦੱਸਿਆ, ਮੈਂ ਜਮੀ ਨਹੀਂ ਮਾਰਨ ਦਿੰਦੀ ਸੀ ਉੱਥੇ। ਜੋ ਯਾਰ ਉਹ ਅੱਡੇ ਚੋਂ ਨਿਕਲ ਕੇ ਨਹੀਂ ਗਈ, ਸਮਾਨ ਦੇ ਵਿੱਚ ਹੀ ਘੁੰਮੀ ਗਈ, ਸੱਪਣੀ ਜਮਾ ਨਹੀਂ ਗਈ, ਉੱਥੇ ਹੀ ਫਿਰਦੀ ਰਹੀ।
ਤੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਸੱਪਣੀ ਨੇ ਡੰਗ ਮਾਰਿਆ ਸੀ, ਉਹ ਸੱਪਣੀ ਜਿਹੜੀ ਹੈ ਮਾਰਤੀ ਲੋਕਾਂ ਨੇ, ਤੇ ਤਾਂ ਕਰਕੇ ਤੁਸੀਂ ਸਮਝਦੇ ਹੋ ਵੀ ਹਸਬੈਂਡ ਦੀ ਡੈਥ ਹੋਈ?
ਹਾਂ। ਤੇ ਇਹਨਾਂ ਨੇ ਇਹੀ ਕਹਿੰਦੇ ਨੇ ਜੀ ਵੀ ਉਹ ਮਾਰਨੀ ਸੀ, ਵੀ ਤਾਂ ਇਹ ਗੱਲ ਹੋ ਗਈ।
ਨਹੀਂ, ਦੇਖੋ, ਜਿੱਥੇ ਤੱਕ ਮੇਰਾ ਖਿਆਲ ਆ, ਮੈਨੂੰ ਤਾਂ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਲੱਗਦੀ। ਉਹ ਤਾਂ ਅਸਲ ਦੇ ਵਿੱਚ ਉਹਨਾਂ ਦੇ ਜ਼ਹਿਰ ਵਾ ਹੋ ਗਿਆ ਹੋਣਾ ਸਰੀਰ ਦੇ ਵਿੱਚ, ਤੇ ਕੁਛ ਤੁਸੀਂ ਵੀ ਲੈ ਕੇ ਜਾਣ ਦੇ ਵਿੱਚ ਜਿਵੇਂ ਆ ਉਹਦੇ ਚ ਸਮਾਂ ਲੱਗਿਆ ਹੋਊਗਾ ਜੀ।
ਜ਼ਿਆਦਾ ਹੋ ਅਸੀਂ ਡਾਕਟਰ ਕੋਲ ਲੈ ਕੇ ਗਏ, ਬਸ ਉਹਨੇ ਬਾਹਰ ਹੀ ਉਹਨੇ ਬੀਪੀ ਚੈੱਕ ਕਰਿਆ। ਉਹ ਕਹਿੰਦਾ ਲੋ ਹੋ ਗਿਆ। ਉਹਨੇ ਦਵਾਈ ਦਿੱਤੀ, ਦਵਾਈ ਦੇਤੀ, ਪਾਣੀ ਵੀ ਪੀ ਲਿਆ, ਦਵਾਈ ਵੀ ਲੈ ਲਈ। ਜਦੋਂ ਬਸ ਅਸੀਂ ਲਾਉਣ ਲੱਗੇ ਤੇ ਇੱਕ ਮੁੰਡੇ ਨੇ ਬਾਂਹ ਫੜ ਕੇ ਮੈਂ ਫੜਤੀ ਆ ਬਸ।
ਅਹ,
ਮੈਂ ਤਾਂ ਲਵੇ ਵੀ ਨਹੀਂ ਹੈਗੀ ਸੀ, ਮੈਨੂੰ ਤਾਂ ਲੈ ਕੇ ਨਹੀਂ ਆਏ ਹੈਗੇ। ਕਹਿੰਦੇ ਕੋਈ ਨਾ ਭੈਣੇ, ਕਮੇਟੀ ਕਹਿੰਦੇ ਠੀਕ ਕਰਕੇ ਲਿਆਵਾਂਗੇ, ਤੂੰ ਇੱਥੇ ਹੀ ਰਹਿ। ਦੋ ਅੱਡੇ ਲੱਗੇ ਹੋਏ ਸੀ ਐਵੇਂ ਸਮਾਨ ਤੇ, ਸਮਾਨ ਸਾਰਾ ਉੱਥੇ ਹੀ ਪਿਆ ਸੀ। ਕਹਿੰਦਾ ਅਸੀਂ ਠੀਕ ਕਰ ਲਿਆਵਾਂਗੇ। ਤੇ ਮੈਨੂੰ ਬਾਬਾ ਕਹਿੰਦਾ ਵੀ ਤੁਸੀਂ ਮੈਨੂੰ ਉਰੇ ਲੈ ਕੇ ਨਾ ਆਇਓ, ਜੇ ਠੀਕ ਹੋ ਗਿਆ ਵੀ ਜੇ ਦੁਬਾਰਾ ਉਰੇ ਆ ਗਿਆ ਤਾਂ ਉਹਨੂੰ ਜ਼ਹਿਰ ਚੜ ਜੂ, ਵੀ ਨੁਕਸਾਨ ਹੋ ਜੂ। ਮੈਂ ਕਿਹਾ ਬਾਬਾ, ਮੈਂ ਜਮੀ ਉਰੇ ਲੈ ਕੇ ਨੀ, ਮੈਂ ਆਪੇ ਔਖੀ ਸੌਖੀ ਸਾਰ ਲੂੰਗੀ, ਮੈਂ ਉਰੇ ਲੈ ਕੇ ਨਹੀਂ ਆਉਂਦੀ। ਪਰ ਮੈਨੂੰ ਆਏ ਨਹੀਂ ਪਤਾ ਸੀ ਵੀ ਉਹ ਮੈਨੂੰ ਫੇਰ ਵੀ ਛੱਡ ਕੇ ਜਾਊਗੀ। ਫਿਰ ਮੈਂ ਤਾਂ ਨਾਲ ਹੀ ਲੱਗ ਜਾਂਦੀ। ਮੈਨੂੰ ਆਏ ਨਹੀਂ ਪਤਾ ਸੀ ਮੇਰੇ ਨਾਲ ਤਾਂ ਕੋਈ ਗੱਲ ਬੜਾ ਹੋਈ ਜਾਂਦੇ ਨਾ।
ਕਿੰਨੀ ਏਜ ਕਿੰਨੀ ਸੀ ਤੁਹਾਡੇ ਹਸਬੈਂਡ ਦੀ?
ਪੈਂਤੀ ਸਾਲ ਦੀ।
ਪੈਂਤੀ ਸਾਲ, ਛੋਟੀ ਜਿਹੀ ਏਜ ਸੀਗੀ ਹੈ ਜੀ। ਤੇ ਅ, ਦੇਖੋ, ਲੋਕ ਕਹਿ ਦਿੰਦੇ ਨੇ ਵੀ ਦੁਕਾਨਦਾਰੀ ਮੇਲੇ ਤੇ ਲਾਉਣੀ ਬਹੁਤ ਸੌਖੀ ਗੱਲ ਹੈ, ਪਰ ਜਦੋਂ ਲੋਕ ਇਹ ਨਿਊਜ਼ ਦੇਖਣਗੇ ਤੇ ਉਹਨਾਂ ਲੋਕਾਂ ਨੂੰ ਪਤਾ ਲੱਗੂਗਾ ਵੀ ਦੁਕਾਨਦਾਰੀ ਜਿਹੜੀ ਆਪਾਂ ਲਾਉਂਦੇ ਆ, ਇੱਕ ਤਰ੍ਹਾਂ ਦੀ ਇਹ ਵੀ ਇੱਕ ਅ, ਕੰਡਿਆਂ ਦੀ ਉਹਦੇ ਸੇਜ ਦੇ ਉੱਪਰ ਹੀ ਕੰਮ ਕਰਨ ਵਾਲਾ ਕੰਮ।
ਬਹੁਤ ਔਖੀ ਆ। ਰੋੜੀਆਂ ਤੇ ਪੈ ਪੈ ਕੇ ਵੀ ਟਾਈਮ ਪਾਸ ਕਰੇ ਤੇ ਇੰਨੀ ਗਰੀਬੀ ਸੀ, ਇੰਨੀ ਗਰੀਬੀ ਸੀ।
ਬਹੁਤ ਗਰੀਬੀ ਕੱਟੀ ਆ, ਮਾੜਾ ਜਿਹਾ ਹੁਣ ਸੌਖੇ ਹੋਏ ਤੇ ਰੱਬ ਨੇ ਉਹਨੂੰ ਖੋ ਲਿਆ।
ਬਹੁਤ ਜ਼ਿਆਦਾ।
ਬਹੁਤ ਗਰੀਬੀ ਕੱਟੀ ਆ।
ਅਸੀਂ ਵੀ ਦੁੱਖ ਦਾ ਇਜ਼ਹਾਰ ਕਰਦੇ ਹਾਂ ਜੀ।
ਉਹਨੇ ਕਦੇ ਚੱਜ ਨਾਲ ਕੱਪੜੇ ਨਾ ਉਹਨੇ ਪਾ ਕੇ ਦੇਖੇ, ਸਾਰਾ ਦਿਨ ਬੌਲਾ ਵਾਂਗੂ ਕੰਮ ਕਰਦਾ ਰਹਿੰਦਾ ਸੀ, ਪਰ ਹੁਣ ਮਾੜਾ ਸੌਖਾ ਸਾਹ ਲੱਗੇ ਤੇ ਹੁਣ ਰੱਬ ਲੈ ਗਿਆ ਖੋ ਕੇ ਉਹਨੂੰ।
ਤਾਂ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਚੀਮਾ ਨੂੰ।
ਚੀਮਾ ਕਿਹੜੀ ਜਗ੍ਹਾ ਜੀ?
ਸੁਨਾਮ ਨੂੰ।
ਸੁਨਾਮ ਦੇ ਕੋਲ ਚੀਮਾ ਹੈ ਜੀ। ਅੱਛਾ ਅੱਛਾ ਜੀ। ਤੇ ਅਸੀਂ ਬਹੁਤ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਤੁਹਾਡੇ ਨਾਲ ਤੇ ਪ੍ਰਮਾਤਮਾ ਦੇ ਚਰਨਾਂ 'ਚ ਦੁਆ ਕਰਦੇ ਹਾਂ ਵੀ ਤੁਹਾਡੇ ਹਸਬੰਡ ਨੂੰ ਜਿਹੜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।